ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਛੋਟਾ ਹਰੀਪੁਰਾ ਹਲਕਾ ਪੱਛਮੀ ਦੇ ਅਧੀਨ ਵਿੱਚ, ਜਿੱਥੇ ਕਿ ਲੋਕ ਸੀਵਰ ਦੀ ਜਿਹੜੀ ਨਿਕਾਸੀ ਉਹ ਤੋਂ ਪਰੇਸ਼ਾਨ ਨੇ। ਸਾਡੇ ਨਾਲ ਮੁਹੱਲੇ ਵਾਸੀ ਮੌਜੂਦ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਹਾਲਾਤ ਨੇ ਗਲੀ ਦੇ ਤੇ ਕੀ ਮੁਸ਼ਕਲਾਂ ਨੇ। ਸਾਡੇ ਨਾਲ ਗਲੀ ਵਾਲੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਹਾਲਾਤ ਸਾਂਝੇ ਕਰਾਂਗੇ, ਗਲੀ ਦੇ ਹਾਲਾਤ, ਜੋ ਕਿ ਗੰਦਾ ਪਾਣੀ ਦੀ ਜਿਹੜੀ ਬਲੋਕੇਜ, ਸੀਵਰ ਜਾਮ ਤੇ ਲੋਕ ਇੱਥੋਂ ਪਰੇਸ਼ਾਨ ਇਹ- ਅਤੇ ਇਹਦੇ ਨਾਲ ਜਿਹੜੀਆਂ ਬਿਮਾਰੀਆਂ ਵੀ ਆਪਣਾ ਰੂਪ ਲੈ ਰਹੀਆਂ ਨੇ। ਤਾਂ ਮੁਹੱਲੇ ਵਾਲੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮੈਡਮ, ਕੀ ਨਾਮ ਆ ਆਪਣਾ? ਕੀ ਮੁਸ਼ਕਲਾਂ?
ਸੀਵਰ ਬਲੋਕੇਜ ਰਹਿੰਦੇ ਨੇ, ਛੇ ਘੱਟੋ ਘੱਟ ਵੀ ਛੇ ਮਹੀਨੇ ਹੋ ਗਏ ਨੇ ਲਗਾਤਾਰ। ਅਸੀਂ ਜਾਂਦੇ ਆ, ਸੀਵਰੇਜ ਵਾਲਿਆਂ ਨੂੰ ਬੁਲਾਉਂਦੇ ਆ, ਆਉਂਦੇ ਆ, ਥੋੜ੍ਹਾ ਜਿਹਾ ਸੋਟੀ ਮਾਰਦੇ, ਖੋਲ੍ਹ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਫਿਰ ਜਦੋਂ ਸਾਡੇ ਬੂਹਿਆਂ ਦੇ ਵਿੱਚ ਬਿਲਕੁਲ ਇੱਕ ਨੀਹਾਂ ਦੇ ਨਾਲ ਸਾਡੇ ਚੈਂਬਰ ਬਣਾ ਚੁੱਕੇ ਨੇ। ਜਦੋਂ ਦੇਖੋ ਬੰਦ ਰਹਿਣਗੇ ਚੌਵੀ ਘੰਟੇ ਤੇ ਮਾੜੇ ਬੰਦਿਆਂ ਦੇ ਮਕਾਨ ਡਿੱਗਣੇ ਹੀ ਆ, ਉਹਦਾ ਕੋਈ ਹੱਲ ਨਹੀਂ ਹੈਗਾ। ਆਉਂਦੇ ਰੋਜ਼ ਨੇ ਪਰ ਉਹਨਾਂ ਦਾ ਕੋਈ ਫਾਇਦਾ ਨਹੀਂ ਹੈ। ਦੇਖੋ ਹਾਂਜੀ, ਸੀਵਰ ਪੁਰਾਣੇ ਆ, ਉਹ ਲੱਗਦਾ ਜਿੱਦਾਂ ਬਹਿ ਗਏ ਹੋਏ ਆ। ਆਂਦੇ, ਖੋਲ੍ਹ ਕੇ ਚਲੇ ਜਾਂਦੇ, ਪੰਜ ਮਿੰਟ ਬਾਅਦ ਹੌਸਲਾ ਹੁੰਦਾ ਵੀ ਹਾਂ ਪਾਣੀ ਨਿਕਲਿਆ ਆ, ਉਸ ਤੋਂ ਬਾਅਦ ਉਹੀ ਹਾਲ ਆ। ਜਗ੍ਹਾ ਸਾਡੀਆਂ ਥੋੜ੍ਹੀਆਂ ਥੋੜ੍ਹੀਆਂ, ਅੰਦਰ ਗੋਡੇ ਗੋਡੇ ਗੰਦ ਜਾਂਦਾ, ਚੌਵੀ ਘੰਟੇ ਬੂਹਿਆਂ 'ਚ ਗੰਦ ਰਹਿੰਦਾ, ਜਿਹਦੇ ਨਾਲ
ਗੱਲ ਕਰੀਏ ਤੇ ਆਮ ਲੋਕਾਂ ਦੇ ਹਾਲਾਤ ਕੀ ਨੇ?
ਇਹ ਬਹੁਤ ਮਾੜੇ ਆ, ਜਿਹਨੂੰ ਕਿਹਾ ਜਾਵੇ ਕਿ ਬਹੁਤ ਮਾੜੇ ਨੇ।
ਸਾਡੇ ਨਾਲ ਹੋਰ ਇਲਾਕੇ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਕੀ ਮੁਸ਼ਕਲਾਂ ਕੀ ਨੇ?
ਮੁਸ਼ਕਲ ਚੈਂਬਰ ਦੀ, ਪਾਣੀ ਦੀ ਵੀ, ਹਰ ਇੱਕ ਚੈਂਬਰ ਭਰਿਆ ਹੋਇਆ, ਰੋਜ਼ ਗੰਦ ਰਹਿੰਦਾ ਤੇ ਪਾਣੀ ਵੀ ਗੰਦਾ ਆ ਰਿਹਾ।
ਤੇ ਕਿੰਨੀ ਪੁਰਾਣੀ ਸਮੱਸਿਆ ਹੈ?
ਇਹਨਾਂ ਨੂੰ ਹੋ ਹੀ ਗਿਆ ਪੰਜ ਛੇ ਮਹੀਨੇ ਹੋ ਗਏ ਲਗਾਤਾਰ ਤੋਂ। ਰੋਜ਼ ਉਹਨਾਂ ਨੂੰ ਕਹਿੰਦੇ, ਉਹ ਆਉਂਦੇ ਨੇ, ਸੀਵਰ ਸਾਫ਼ ਕਰਕੇ ਚਲੇ ਜਾਂਦੇ, ਫਿਰ ਪਾਣੀ ਉੱਥੇ ਦੇ ਉੱਥੇ ਬਲੋਕ ਹੋ ਜਾਂਦਾ।
ਜੇ ਆਪਾਂ ਗੱਲ ਕਰੀਏ ਕੰਪਲੇਂਟ, ਕੰਪਲੇਂਟਾਂ ਪਾਈਆਂ ਤੁਸੀਂ ਮਹਿਕਮੇ ਨੂੰ?
ਹਾਂਜੀ, ਪਾਈਆਂ ਹੋਈਆਂ ਨੇ, ਪਾਈਆਂ ਹੋਈਆਂ ਨੇ ਕੰਪਲੇਨ ਤੇ ਹਰ ਵੈਸੇ ਤਕਰੀਬਨ ਹਰ ਇੱਕ ਨੇ ਹੀ ਪਾਈਆਂ ਹੋਈਆਂ ਆ। ਤੇ ਦੇਖੋ ਵੀ ਪੱਕੀਆਂ ਗਲੀਆਂ ਜਿਹੜੀਆਂ ਅਸੀਂ ਮਲਬੇ ਪਾ ਪਾ ਕੇ ਆਪਣੇ ਬੂਹੇ ਉੱਚੇ ਕੀਤੇ ਆ। ਅਸੀਂ ਫਿਰ ਬੇਵਕੂਫ ਹੀ ਹੋ ਗਏ ਆ ਜਿਨ੍ਹਾਂ ਨੇ ਆਪਣੀ ਗਲੀਆਂ ਪੱਕੀਆਂ ਮਲਬੇ ਪਾ ਪਾ ਕੇ ਉੱਚੀਆਂ ਕਰਵਾਈਆਂ ਆ, ਕਿ ਸਾਡੇ ਅੰਦਰਾਂ 'ਚ ਗੰਦ ਆਉਂਦਾ, ਸਾਡੇ ਬੂਹਿਆਂ 'ਚ ਚੌਵੀ ਘੰਟੇ ਮੱਛਰ ਆ। ਜੇ ਬੱਚੇ ਬਿਮਾਰ ਹੋਣਗੇ, ਸਾਨੂੰ ਕਿਸੇ ਨੇ ਕਹਿ ਤਾਂ ਨਹੀਂ ਦੇਣਾ। ਜੇ ਕਮਾਉਣਾ ਉਹਨਾਂ ਤੇ, ਜੇ ਬੱਚਿਆਂ ਤੇ ਲਾਈ ਜਾਣਾ ਤੇ ਕਮਾਉਣਾ ਕੀ ਤੇ ਖਾਣਾ ਕੀ ਆ?
ਮੌਜੂਦਾ ਸਰਕਾਰ ਦੀ ਗੱਲ ਕਰੀਏ, ਉਹਨਾਂ ਦੇ ਨੁਮਾਇੰਦੇ ਕਦੀ ਇੱਥੇ ਆਏ, ਕਦੀ ਉਹਨਾਂ ਨਾਲ ਵੀ ਗੱਲਬਾਤ ਕੀਤੀ?
ਵੈਸੇ ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ। ਮੇਨ ਗੱਲ ਇਹ ਆ, ਮੇਨ ਤਾਂ ਬੰਦਾ ਕੋਈ ਆਇਆ ਹੀ ਨਹੀਂ ਹੈ। ਸੀਵਰੇਜ ਵਾਲੇ ਇੱਥੇ ਹੁੰਦੇ ਆ, ਅਸੀਂ ਜਾਂਦੇ ਆ, ਉਹਨਾਂ ਨੂੰ ਲਿਆਉਂਦੇ, ਉਹ ਆਉਂਦੇ ਆ, ਮੇਨ ਕੋਈ ਨਹੀਂ ਆਇਆ ਹਜੇ ਤੱਕ। ਕਿਸੇ ਨੇ ਨਹੀਂ ਦੇਖਿਆ ਵੀ ਇਸ ਇਲਾਕੇ 'ਚੋਂ ਵੋਟਾਂ ਲੈਣ ਵਾਰੀ ਆਉਂਦੇ ਆ, ਕਿਸੇ ਨੇ ਆ ਕੇ ਨਹੀਂ ਦੇਖਿਆ ਵੀ ਇੱਥੋਂ ਦੇ ਕੀ ਹਾਲਾਤ ਹੈ, ਲੋਕੀ ਕਿੱਦਾਂ ਰਹਿੰਦੇ ਪਏ ਆ। ਪਾਣੀ ਇੰਨਾ ਗੰਦਾ ਆਉਂਦਾ ਆ ਕਿ ਵੈਸੇ ਤਾਂ ਆਉਂਦਾ ਨਹੀਂ ਜ਼ਿਆਦਾਤਰ, ਜੇ ਕਿਤੇ ਆਉਂਦਾ ਤੇ ਉਹ ਵੀ ਗਾਰੇ ਵਾਲਾ ਪਾਣੀ ਆਉਂਦਾ, ਬਦਬੂ ਵਾਲਾ ਆਉਂਦਾ ਆ।
ਇਹ ਅ, ਸ- ਮੰਗ ਕੀ ਤੁਹਾਡੀ?
ਸਾਡੀ ਇਹੀ ਮੰਗ ਹੈ ਕਿ ਸੀਵਰ ਸਹੀ ਕੀਤੇ ਜਾਣ, ਬਲੋਕੇਜ ਖੁੱਲੇ, ਮਤਲਬ ਕਿ ਜੇ ਨਹੀਂ ਤੇ ਫਿਰ ਇਹਨੂੰ ਨਵੇਂ ਬਣਾਏ ਜਾਣ, ਜੇ ਨਹੀਂ ਖੁੱਲਦੇ ਤੇ ਫਿਰ ਉਹਨਾਂ ਨੂੰ ਨਵੇਂ ਬਣਾਉਣ, ਗਲੀਆਂ ਉੱਚੀਆਂ ਕਰਨ।
ਠੀਕ ਹੈ ਭਾਜੀ, ਕਿ- ਕਿਹੜਾ ਇਲਾਕਾ ਤੇ ਹਲਕਾ ਕਿਹੜਾ ਆਪਣਾ ਤੇ ਕੀ ਮੁਸ਼ਕਲਾਂ ਕੀ ਨੇ?
ਮੇਰਾ ਨਾਮ ਰੋਹਨ ਭਗਤ ਹੈ, ਵਾਰਡ ਨੰਬਰ ਛਪੰਜਾ, ਛੋਟਾ ਹਰੀਪੁਰਾ, ਗਲੀ ਬਾਬਾ ਮਨੋਹਰ ਦਾਸ ਮੰਦਿਰ ਵਾਲੀ। ਆਪਾਂ ਲਗਾਤਾਰ ਪਿਛਲੇ ਦੋ ਮਹੀਨੇ ਤੋਂ ਮੈਂ ਕੰਪਲੇਂਟ ਪਾ ਰਿਹਾ ਵਾਂ ਕਿ ਸਾਡੇ ਇੱਥੇ ਸੀਵਰੇਜ ਬਲੋਕ ਹੈ ਔਰ ਵਾਟਰ ਓਵਰਫਲੋ ਹੋ ਕੇ ਗਲੀਆਂ, ਸੀਵਰੇਜ ਦਾ ਪਾਣੀ ਗਲੀਆਂ ਦੇ ਵਿੱਚ ਆ ਰਿਹਾ, ਜਿੱਥੋਂ ਦੀ ਲੋਕਾਂ ਦਾ ਇੱਕੋ ਹੀ ਲਾਂਘਾ ਹੈ, ਉੱਥੋਂ ਹੀ ਲੰਘਣਾ, ਉਹੀ ਪੈਰ ਅੰਦਰ ਜਾਣੇ, ਉਹੀ ਘਰ ਦੇ ਅੰਦਰ ਬਿਮਾਰੀਆਂ ਪੈਦਾ ਕਰਦੇ ਨੇ। ਲਗਭਗ ਮੈਂ ਛੇ ਤੋਂ ਸੱਤ ਕੰਪਲੇਂਟਸ ਪਾ ਚੁੱਕਿਆ, ਮੇਰੇ ਕੋਲ ਕੰਪਲੇਂਟ ਨੰਬਰ ਪਏ ਹੋਏ ਨੇ। ਆਫਲਾਈਨ ਮੈਂ ਕੰਪਲੇਂਟ ਪਾਈ, ਔਨਲਾਈਨ ਮੈਂ ਪਾਈ, ਦਫ਼ਤਰ ਜਾ ਕੇ ਮੈਂ ਆਇਆ। ਜੇਈ ਸਾਹਿਬ ਦਾ ਫੋਨ ਆਉਂਦਾ ਕਿ ਸਰ, ਮੈਂ ਤੁਹਾਨੂੰ ਅੱਜ ਕੰਪਲੇਂਟ ਦਾ ਮਸਲਾ ਹੱਲ ਕਰ ਦੇਵਾਂਗਾ, ਪਰ ਹੁਣ ਤੁਸੀਂ ਕੰਪਲੇਂਟ ਨਾ ਪਾਇਓ। ਠੀਕ ਹੈ, ਅ- ਅਸੀਂ ਕਿਹਾ ਚਲੋ ਠੀਕ ਹੈ, ਸਾਨੂੰ ਹੱਲ ਚਾਹੀਦਾ, ਆਪਾਂ ਕੰਪਲੇਂਟ ਕਿਉਂ ਪਾਣੀ ਹੈ? ਇਹ ਗੱਲ ਨੂੰ ਵੀ ਅੱਜ ਤੋਂ ਹਫ਼ਤਾ ਹੋ ਚੁੱਕਿਆ, ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਮੈਂ ਪਰਸੋਂ ਫੇਰ ਕੰਪਲੇਂਟ ਪਾਈ ਹੈ, ਅੱਜ ਸਵੇਰੇ ਸਵੇਰੇ ਆ ਗਏ ਨੇ, ਉਹ ਸੋਟੀ ਮਾਰ ਕੇ ਚਲੇ ਗਏ। ਪਾਣੀ ਤੁਹਾਡੇ ਸਾਹਮਣੇ ਹੈ। ਇਹ ਪਾਣੀ ਆਂਦੇ, ਸੋਟੀ ਮਾਰ ਕੇ ਚਲੇ ਜਾਂਦੇ ਆ, ਬਟ ਪਾਣੀ ਦਾ ਕੋਈ ਹੱਲ ਨਹੀਂ ਹੋਇਆ। ਫਿਰ ਕਹਿੰਦੇ ਕਿ ਮਸ਼ੀਨ ਦਾ ਬੰਦੋਬਸਤ ਕਰਦੇ ਪਏ, ਮਸ਼ੀਨ ਨਹੀਂ ਅਰੇਂਜ ਹੋ ਰਹੀ। ਐਡੀ ਵੱਡੀ ਕਾਰਪੋਰੇਸ਼ਨ ਹੈ ਅੰਮ੍ਰਿਤਸਰ ਦੀ, ਕੀ ਉਹਨਾਂ ਕੋਲ ਇੱਕ ਮਸ਼ੀਨ ਨਹੀਂ ਹੈਗੀ ਕਿ ਇੱਥੇ ਆ ਕੇ ਸਾਡੀ ਗਲੀਆਂ ਦਾ ਸੀਵਰੇਜ ਦਾ ਮਸਲਾ ਹੱਲ ਕਰ ਸਕਣ? ਪਿਛਲੇ ਦੋ ਮਹੀਨੇ ਤੋਂ ਜੇਈ ਸਾਹਿਬ ਇੱਕੋ ਹੀ ਲਾਰਾ ਲਗਾ ਰਹੇ ਨੇ ਕਿ ਮੈਂ ਮਸ਼ੀਨ ਦਾ ਬੰਦੋਬਸਤ ਕਰ ਰਿਹਾ, ਮਸ਼ੀਨ ਦਾ ਬੰਦੋਬਸਤ ਕਰ ਰਿਹਾ। ਮੈਂ ਪੁੱਛਣਾ ਚਾਹੁੰਦਾ ਕਿ ਦੋ ਮਹੀਨੇ ਹੋ ਗਏ, ਹਾਲੇ ਤੱਕ ਕਾਰਪੋਰੇਸ਼ਨ ਕੋਲ ਮਸ਼ੀਨ ਦਾ ਬੰਦੋਬਸਤ ਨਹੀਂ ਹੋ ਪਾਇਆ। ਇਹ ਇੱਥੇ ਲੋਕ ਨਹੀਂ ਰਹਿੰਦੇ? ਇਹ ਸਾਹ ਨਹੀਂ ਲੈਂਦੇ? ਇਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਹੈਗਾ? ਇਹ ਗੰਦਗੀ 'ਚ ਰਹਿਣਾ ਗਿੱਝੇ ਨੇ।
ਹੋਰ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਇਲਾਕੇ ਨਿਵਾਸੀ, ਜੇ ਉਹਨਾਂ ਦੀ ਸਿਹਤ ਦੀ ਗੱਲ ਕਰੀਏ, ਸਿਹਤ ਵੀ ਕੋਈ ਚੰਗੀ ਨਹੀਂ ਲੱਗ ਰਹੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਕੀ ਮੁਸ਼ਕਲਾਂ ਕੀ ਨੇ?
ਭਾਈ, ਸੀਵਰੇਜ ਦੇ ਸਾਰੀ ਬਲੋਕ ਹੈ, ਦੋ ਤਿੰਨ ਮਹੀਨੇ ਹੋ ਗਏ ਨੇ ਬੰਦ ਹੋਇਆਂ ਨੂੰ। ਇਹੀ ਪਾਣੀ ਅੰਦਰ ਆ ਰਿਹਾ ਗੰਦਾ, ਇਹਦੇ ਨਾਲ ਹੀ ਕਈ ਕਈ ਬਿਮਾਰੀਆਂ ਲੱਗ ਚੁੱਕੀਆਂ ਹੋਈਆਂ ਨੇ। ਔਰ ਇੱਥੋਂ ਤੱਕ ਕਿ ਕੋਈ ਹੱਲ ਨਹੀਂ ਹੈਗਾ ਕੋਈ। ਜਿੰਨੀ ਵਾਰੀ ਕੰਪਲੇਂਟ ਪਾਓ, ਉਹ ਆਉਂਦੇ ਨੇ, ਸੋਟੀ ਮਾਰਦੇ ਨੇ, ਚਲੇ ਜਾਂਦੇ ਨੇ, ਸੋਟੀ ਮਾਰਦੇ ਚਲੇ ਜਾਂਦੇ। ਇਹੀ ਪਾਣੀ ਅੰਦਰਾਂ ਤੱਕ ਜਾ ਰਿਹਾ। ਇੱਕ ਇੱਕ ਕਮਰਾ ਹੈ, ਉਹਦੇ ਵਿੱਚ ਹੀ ਰਹਿਣਾ, ਉਹਦੇ ਵਿੱਚ ਹੀ ਬਣਾਉਣਾ, ਉਹਦੇ ਵਿੱਚ ਹੀ ਖਾਣਾ, ਉਹਦੇ ਵਿੱਚ ਹੀ ਸੀਵਰਾਂ ਵਾਲੇ ਪੈਰ ਜਾ ਰਹੇ ਨੇ। ਕਈ ਹੱਦ ਤੱਕ ਬਿਮਾਰੀਆਂ ਵੱਧ ਚੁੱਕੀਆਂ ਹੋਈਆਂ ਵਾ। ਇੱਥੇ ਕੋਈ ਸੁਣਵਾਈ ਨਹੀਂ ਹੈਗੀ, ਕੋਈ ਦੇਖਣ ਨਹੀਂ ਆਉਂਦਾ ਪਿਆ ਕਿਸ ਤਰ੍ਹਾਂ ਰਹਿੰਦੇ ਪਏ ਆ, ਕਿਸ ਤਰ੍ਹਾਂ ਨਹੀਂ ਰਹਿੰਦੇ ਪਏ।
ਜੇ ਆਪਾਂ ਗੱਲ ਕਰੀਏ ਤੁਹਾਡੇ ਪਰਿਵਾਰ ਤੋਂ, ਇਹਦੇ ਨਾਲ ਕੋਈ ਬਿਮਾਰ ਵੀ ਹੋਇਆ?
ਦੋ ਦੋ ਮਹੀਨੇ ਪਹਿਲਾਂ ਤਾਂ ਬਿਮਾਰ ਸੀਗੇ, ਉਦੋਂ ਵੀ ਉਹਨਾਂ ਨੇ ਗਲੂਕੋਜ਼ ਵਗੈਰਾ ਲਵਾ ਕੇ ਬਿਮਾਰੀਆਂ ਠੀਕ ਕੀਤੀਆਂ। ਹੁਣ ਫਿਰ ਇਹੀ ਸੀਵਰੇਜ ਵਾਲਾ ਪਾਣੀ ਵਾਪਸ ਆ ਰਿਹਾ। ਉਹ ਕਹੇ ਕੰਪਲੇਂਟ ਕਰੋ, ਕਹਿੰਦੇ ਪੈਪਾਂ ਟੁੱਟੀਆਂ ਨੇ, ਜੇ ਹੈ ਉਹ ਹੈ। ਜਿਹਦੀ ਵੀ ਪ੍ਰੋਬਲਮ ਹੈਗੀ ਹੈ ਸੀਵਰੇਜ ਦੀ ਹੈ, ਸੀਵਰੇਜ ਠੀਕ ਕਰਾਏ ਜਾਣ, ਜਾਂ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ, ਉਹ ਠੀਕ ਕਰਵਾਈ ਜਾਵੇ। ਸਾਨੂੰ ਸਿਰਫ ਮਸਲਾ ਹੱਲ ਚਾਹੀਦਾ, ਹੋਰ ਕੁਛ ਨਹੀਂ।
ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਭਗਵੰਤੇ, ਉਹਨਾਂ ਨਾਲ ਵੀ ਗੱਲਬਾਤ ਗੱਲ ਕਰਾਂਗੇ। ਭਾਜੀ, ਕੀ ਸਮੱਸਿਆ ਆਪਣੀ ਤੇ ਇਲਾਕਾ ਕਿਹੜਾ?
ਮੇਰਾ ਨਾਮ ਮਨੀਸ਼ ਕੁਮਾਰ ਹੈ, ਛੋਟਾ ਹਰੀਪੁਰਾ, ਘੁਮਿਆਰਾਂ ਦਾ ਮਹੱਲਾ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਕਿ ਰੋਹਨ ਜੀ ਨੇ ਕੰਪਲੇਂਟਸ ਪਾਈਆਂ ਸੀ, ਮੈਂ ਵੀ ਕਦੀ ਕਾਫੀ ਕੰਪਲੇਂਟਸ ਪਾਈਆਂ ਸੀ ਜੇਈ ਸਾਹਿਬ ਨੂੰ ਵੀ। ਜਿਹੜੇ ਇੱਥੋਂ ਦੇ ਐਮ ਐਲ ਏ ਆ ਜਸਬੀਰ ਸਿੰਘ ਜੀ, ਉਹਨਾਂ ਨੂੰ ਮੈਂ ਬਾਏ WhatsApp ਦੇ ਉੱਪਰ ਵੀ ਸਾਰੀ ਫੋਟੋ ਵਗੈਰਾ ਪੂਰੇ ਏਰੀਏ ਦੀਆਂ ਭੇਜਿਆ ਸੀ, ਲੇਕਿਨ ਉਹਨਾਂ ਵੱਲੋਂ ਵੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਉਹ WhatsApp ਦਾ ਮੈਸੇਜ ਤੱਕ ਵੀ ਚੈੱਕ ਨਹੀਂ ਕੀਤਾ ਉਹਨਾਂ ਨੇ। ਮੈਂ ਫੋਨ ਵੀ ਕੀਤਾ ਉਹਨਾਂ ਨੂੰ, ਉਹਨਾਂ ਨੇ ਅਟੈਂਡ ਨਹੀਂ ਕੀਤਾ।
ਜਸਬੀਰ ਸਿੰਘ ਜੀ ਜਿਹੜੇ ਐਮਐਲਏ ਆ ਸਾਡੀ ਵਾਰਡ ਦੇ, ਅ, ਸਾਡੇ ਏਰੀਏ ਦੇ। ਉਸ ਤੋਂ ਬਾਅਦ ਜਿਹੜੇ ਪ੍ਰਮੋਦ ਬਬਲਾ ਜੀ ਨੇ, ਇੱਥੋਂ ਦੇ ਕੌਂਸਲਰ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਮੈਂ ਕੰਪਲੇਂਟ ਕੀਤੀਆਂ, ਲੇਕਿਨ ਉਹਨਾਂ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ। ਮੈਂ ਤੇ ਬਸ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਜੇ ਤੇ ਸੋਲਵ ਆਊਟ ਕਰਵਾ ਸਕਦੇ ਹੋ। ਬਬਲਾ ਜੀ ਦਾ ਕਹਿਣਾ ਸੀ ਕਿ ਇਸ ਟਾਈਮ ਕਾਰਪੋਰੇਸ਼ਨ ਟੁੱਟ ਚੁੱਕੀ ਹੈ, ਇਸ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ, ਕਾਰਪੋਰੇਸ਼ਨ ਦੇ ਜਿਹੜੇ ਲੀਡਰ ਆ, ਮੈਂਬਰ ਆ, ਉਹ ਸਾਡੀ ਸੁਣਦੇ ਨਹੀਂ ਆ। ਲੇਕਿਨ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਅੱਗੋਂ ਤੋਂ ਅਗਰ ਤੁਸੀਂ ਆਓਗੇ ਵੋਟ ਲੈਣ ਤੇ ਪੂਰੇ ਧਿਆਨ ਨਾਲ ਆਇਓ, ਇਹ ਚੀਜ਼ ਦੇਖ ਕੇ ਕਿ ਇਸ ਟਾਈਮ ਆਪਾਂ ਪਰੇਸ਼ਾਨ ਆ, ਤੁਸੀਂ ਆਪਣੇ ਘਰਾਂ 'ਚ ਬੈਠੇ ਹੋ। ਨਾ ਤੇ ਬਬਲਾ ਜੀ ਇਸ ਏਰੀਏ 'ਚ ਆਉਂਦੇ ਪਏ ਆ ਕਾਫੀ ਦੇਰ ਤੋਂ, ਠੀਕ ਹੈ ਜੀ, ਆਪਾਂ ਉਹਨਾਂ ਨੂੰ ਫੋਨ ਵੀ ਕਰਦੇ ਹਾਂ ਤਾਂ ਵੀ ਨਹੀਂ ਉਹ ਆਉਂਦੇ ਤੇ ਸੁਣਵਾਈ ਕਿਸੇ ਦੀ ਨਹੀਂ ਹੈਗੀ। ਇਹ ਸਾਡੀ ਗਲੀ ਕੱਲੀ ਗਲੀ ਦਾ ਮਸਲਾ ਨਹੀਂ ਹੈ, ਪੂਰਾ ਹਰੀਪੁਰੇ ਦੇ ਵਿੱਚ ਪਾਣੀ ਖੜਾ, ਸੀਵਰ ਬੰਦ ਨੇ, ਲੇਕਿਨ ਸੁਣਵਾਈ ਨਹੀਂ ਆ। ਦੋ ਮੇਨ ਕੌਂਸਲਰ ਨੇ, ਕਾਲੀਆ ਜੀ ਵੀ ਨੇ, ਇੱਧਰੋਂ ਬਬਲਾ ਜੀ ਵੀ ਨੇ, ਮਤਲਬ ਕਿ ਇਹ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਕਿਸੇ ਦੂਜੀ ਪਾਰਟੀ ਦੇ ਕੌਂਸਲਰ ਨਹੀਂ ਹੈ ਕਿ ਇਹਨਾਂ ਦੀ ਸੁਣਵਾਈ ਨਾ ਹੋਵੇ, ਲੇਕਿਨ ਤਾਂ ਵੀ ਇਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਏਰੀਏ ਵਿੱਚ ਕੀਤੀ ਜਾ ਰਹੀ। ਜੇ ਆਪਾਂ ਕੁਛ ਉਹਨਾਂ ਨੂੰ ਫੋਨ ਕਰਕੇ ਕਹਿੰਦੇ ਆ ਤੇ ਅੱਗੋਂ ਐ ਸੁਣਨ ਨੂੰ ਮਿਲਦਾ ਵਾ ਕਿ ਤੁਸੀਂ ਬੋਲਦੇ ਬਹੁਤ ਹੋ। ਤੇ ਬੋਲੀਏ ਕਿਉਂ ਨਾ, ਸਾਡੇ ਮੁਹੱਲੇ ਦਾ ਮਸਲਾ ਵਾ, ਸਾਡੇ ਏਰੀਏ ਦਾ ਮਸਲਾ ਵਾ, ਸਾਰੇ ਲੋਕ ਆਪਾਂ ਇਕੱਠੇ ਆ, ਠੀਕ ਹੈ ਜੀ, ਆਪਾਂ ਉਹਨਾਂ ਨੂੰ ਜਿਤਾਇਆ ਆ, ਠੀਕ ਹੈ ਜੀ, ਆਪਾਂ ਵੋ ਭਾਵੇਂ ਸਾਡੀ ਵੋਟ ਨਾਲ ਜਿੱਤਣ ਭਾਵੇਂ ਨਾ ਜਿੱਤਣ, ਆਪਾਂ ਵੋਟ ਪਾਈ ਆ, ਠੀਕ ਹੈ ਜੀ, ਕੌਂਸਟੀਟਿਊਸ਼ਨ ਨੂੰ ਰੱਖ ਕੇ। ਇਸ ਕਰਕੇ ਸਾਡੇ ਲੋਕਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ ਪਹਿਲੇ ਤੌਰ ਤੇ।
ਬਹੁਤ ਬਹੁਤ ਧੰਨਵਾਦ। ਇਹ ਸਨ ਅੰਮ੍ਰਿਤਸਰ ਹਲਕਾ ਪੱਛਮੀ ਦੇ ਲੋਕ, ਜਿਨ੍ਹਾਂ ਜੋ ਕਿ ਸੀਵਰ ਤੋਂ ਬਹੁਤ ਪਰੇਸ਼ਾਨ ਨੇ ਅਤੇ ਪ੍ਰਸ਼ਾਸਨ ਅਤੇ ਸਰਕਾਰਾਂ ਕੁੰਭਕਰਨ ਦੀ ਨੀਂਦ ਸੁੱਤੀਆਂ ਨੇ। ਬਹੁਤ ਲੋੜ ਹੈ ਇਹਨਾਂ ਦੀਆਂ ਜਲਦ ਸਮੱਸਿਆ ਹੱਲ ਕੀਤੀਆਂ ਜਾਣ। ਨਵੀਂ ਪੇਸ਼ਕਸ਼ ਲਈ ਫੇਰ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Now Amritsar Punjabi ਦੇ ਨਾਲ।